ਪੰਜਾਬ ਦੇ ਪ੍ਰਸਿੱਧ ਡੇਰੇ ਵਿੱਚ ਵਾਪਰ ਗਿਆ ਭਿਆਨਕ ਹਾਦਸਾ। ਡੇਰਾ ਮੁਖੀ ਦੇ ਰਹਿਣ ਬਸੇਰੇ ਵਿੱਚ ਲੱਗੀ ਅੱਗ ਤੇ ਅੱਗ ਵਿੱਚ ਝੁਲਸ ਜਾਣ ਦੇ ਕਾਰਨ ਡੇਰਾ ਮੁਖੀ ਦੀ ਹੋ ਗਈ ਹੈ ਤੜਫ ਤੜਫ ਕੇ ਮੌਤ। ਜੀ ਹਾਂ, ਇਹ ਦਰਦਨਾਕ ਖਬਰ ਬਠਿੰਡਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪ੍ਰਸਿੱਧ ਡੇਰੇ ਦੇ ਵਿੱਚ ਭਿਆਨਕ ਹਾਦਸਾ ਵਾਪਰ ਗਿਆ ਹੈ। ਡੇਰਾ ਮੁਖੀ ਦੇ ਰਹਿਣ ਬਸੇਰੇ ਵਿੱਚ ਅੱਗ ਲੱਗ ਗਈ ਹੈ, ਜਿਸ ਕਾਰਨ ਡੇਰਾ ਮੁਖੀ ਅੱਗ ਦੀ ਚਪੇਟ ਵਿੱਚ ਆ ਗਿਆ ਤੇ ਤੜਫ ਤੜਫ ਕੇ ਉਹਨਾਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਪਿੰਡ ਫੁੱਲੋ ਮਿੱਠੀ ਵਿੱਚ ਇੱਕ ਪ੍ਰਸਿੱਧ ਡੇਰਾ ਹੈ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸ਼ਰਧਾ ਦਾ ਕੇਂਦਰ ਹੈ। ਲੋਕ ਇੱਥੇ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਇੱਥੇ ਭਿਆਨਕ ਹਾਦਸਾ ਵਾਪਰ ਗਿਆ ਹੈ। ਦੱਸ ਦਈਏ ਕਿ ਡੇਰਾ ਮੁਖੀ ਜਿਹੜੇ ਕਿ ਬਾਬਾ ਸ਼੍ਰੀ ਦਾਸ ਜੀ ਨੇ, ਉਹਨਾਂ ਦੀ ਅੱਗ ਦੇ ਵਿੱਚ ਝੁਲਸ ਜਾਣ ਦੇ ਕਾਰਨ ਮੌਤ ਹੋ ਗਈ ਹੈ। ਦੱਸ ਦਈਏ ਕਿ ਬਾਬਾ ਸ਼੍ਰੀ ਦਾਸ ਜੀ ਬਾਬਾ ਨਾਗਾ ਦਾਸ ਸੰਧਿਆਪੁਰੀ ਵਿਖੇ ਬਾਬਾ ਨਾਗਾ ਦਾਸ ਜੀ ਦੀ ਬਰਸੀ ਮਨਾ ਕੇ ਸ਼ਾਮ ਨੂੰ ਆਰਾਮ ਫਰਮਾਉਣ ਦੇ ਲਈ ਆਪਣੀ ਝੁੱਗੀ ਦੇ ਵਿੱਚ ਚਲੇ ਗਏ ਸਨ ਤੇ ਠੰਡ ਬਹੁਤ ਜ਼ਿਆਦਾ ਹੋ ਜਾਣ ਦੇ ਕਾਰਨ ਉਹਨਾਂ ਦੀ ਝੁੱਗੀ ਦੇ ਵਿੱਚ ਹੀਟਰ ਲਗਾਇਆ ਹੋਇਆ ਸੀ ਤੇ ਬੀਤੀ ਰਾਤ ਨੂੰ ਉਸੇ ਹੀਟਰ ਦੇ ਨਾਲ ਹੀ ਜਿਹੜੀ ਕਿ ਝੁੱਗੀ ਦੇ ਵਿੱਚ ਅੱਗ ਲੱਗ ਗਈ ਹੈ। ਤੇ ਜਦੋਂ ਚੇਲਿਆਂ ਨੂੰ ਇਸ ਅੱਗ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਜਲਦੀ ਤੋਂ ਜਲਦੀ ਪਹੁੰਚ ਕੇ ਝੁੱਗੀ ਦਾ ਦਰਵਾਜ਼ਾ ਖੋਲ੍ਹਿਆ। ਇਸ ਤੋਂ ਪਹਿਲਾਂ ਕਿ ਅੱਗ ਬੁਝਾਈ ਜਾਂਦੀ, ਅੱਗ ਹੋਰ ਜ਼ਿਆਦਾ ਤੇਜ਼ ਹੋ ਗਈ। ਜਦੋਂ ਤੱਕ ਅੱਗ ਪਕੜ ਵਿੱਚ ਆਈ, ਉਦੋਂ ਤੱਕ ਬਾਬਾ ਜੀ ਦੀ ਅੱਗ ਵਿੱਚ ਝੁਲਸ ਜਾਣ ਦੇ ਕਾਰਨ ਮੌਤ ਹੋ ਗਈ ਸੀ। ਦੱਸ ਦਈਏ ਕਿ ਪਿੰਡ ਦੇ ਨਿਵਾਸੀ ਇਹ ਦੱਸਦੇ ਨੇ ਕਿ ਬਾਬਾ ਸ਼੍ਰੀ ਦਾਸ ਜੀ ਇੱਕ ਸਤਿਕਾਰਿਤ ਸ਼ਖਸੀਅਤ ਸਨ ਤੇ ਉਹ ਹਰ ਸਾਲ ਬਾਬਾ ਨਾਗਾ ਦਾਸ ਜੀ ਦੀ ਬਰਸੀ ਮਨਾਉਂਦੇ ਸਨ ਤੇ ਸੇਵਾ ਕਰਦੇ ਸਨ। ਜਦੋਂ ਉਹਨਾਂ ਦੀ ਮੌਤ ਦੀ ਖਬਰ ਪਿੰਡ ਵਾਲਿਆਂ ਤੱਕ ਪਹੁੰਚੀ ਤਾਂ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਦੱਸ ਦਈਏ ਕਿ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਲੋਕ ਇੱਥੇ ਪਹੁੰਚੇ ਸਨ, ਉਹਨਾਂ ਨੇ ਅੱਗ ਬੁਝਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਤੇ ਬਾਬਾ ਜੀ ਨੂੰ ਇਲਾਜ ਦੇ ਲਈ ਹਸਪਤਾਲ ਵੀ ਲਿਜਾਇਆ ਗਿਆ ਸੀ। ਇਸ ਤੋਂ ਪਹਿਲਾਂ ਕਿ ਉਹਨਾਂ ਦਾ ਇਲਾਜ ਹੁੰਦਾ, ਉਹਨਾਂ ਦੀ ਅੱਗ ਦੇ ਨਾਲ ਝੁਲਸ ਜਾਣ ਦੇ ਕਾਰਨ ਮੌਤ ਹੋ ਗਈ ਹੈ। ਦੱਸ ਦਈਏ ਕਿ ਉਹਨਾਂ ਦੀ ਮੌਤ ਤੇ ਪਿੰਡ ਵਿੱਚ ਬਹੁਤ ਜ਼ਿਆਦਾ ਸੋਗ ਹੈ, ਦੁੱਖ ਦਰਦ ਹੈ, ਕਿਉਂਕਿ ਉਹ ਇੱਕ ਬਹੁਤ ਹੀ ਸਤਿਕਾਰਿਤ ਸ਼ਖਸੀਅਤ ਸਨ। ਲੋਕਾਂ ਦੇ ਮਨਾਂ ਦੇ ਵਿੱਚ ਉਹਨਾਂ ਦੇ ਲਈ ਬਹੁਤ ਹੀ ਅਦਬ ਸਤਿਕਾਰ ਦੀ ਭਾਵਨਾ ਸੀ। ਜਦੋਂ ਪਿੰਡ ਵਾਲਿਆਂ ਨੂੰ ਉਹਨਾਂ ਦੀ ਮੌਤ ਦੀ ਖਬਰ ਲੱਗੀ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਇਸ ਵੇਲੇ ਇੱਕ ਬਹੁਤ ਹੀ ਮੰਦਭਾਗੀ ਖਬਰ ਹੈ ਕਿ ਕਿਸੇ ਡੇਰਾ ਮੁਖੀ ਦੀ ਅੱਗ ਲੱਗ ਜਾਣ ਦੇ ਕਾਰਨ ਮੌਤ ਹੋ ਗਈ ਹੈ। ਲੋਕਾਂ ਦਾ ਕਹਿਣਾ ਹੈ ਕਿ ਦੂਰੋਂ ਦੂਰੋਂ ਸੰਗਤਾਂ ਇਸ ਡੇਰੇ ਵਿੱਚ ਆਉਂਦੀਆਂ ਸਨ, ਇੱਥੇ ਨਤਮਸਤਕ ਹੁੰਦੀਆਂ ਸਨ, ਕਿਉਂਕਿ ਉਹਨਾਂ ਦੀਆਂ ਮੁਰਾਦਾਂ ਡੇਰੇ ਵਿਖੇ ਆ ਕੇ ਪੂਰੀਆਂ ਹੁੰਦੀਆਂ ਸਨ। ਦੱਸ ਦਈਏ ਕਿ ਬਾਬਾ ਜੀ ਆਪਣੀ ਇੱਕ ਵੱਖਰੀ ਝੁੱਗੀ ਦੇ ਵਿੱਚ ਰਹਿੰਦੇ ਸਨ, ਜਿੱਥੇ ਕਿ ਹੋਰ ਕੋਈ ਨਹੀਂ ਸੀ ਉਹਨਾਂ ਦੇ ਨਾਲ ਹੁੰਦਾ, ਨਾ ਹੀ ਉਹਨਾਂ ਦੇ ਚੇਲੇ ਹੁੰਦੇ ਸਨ, ਕੋਈ ਜ਼ਰੂਰਤ ਪੈਂਦੀ ਸੀ ਤਾਂ ਉਹਨਾਂ ਦਾ ਕੋਈ ਚੇਲਾ ਉਹਨਾਂ ਦੇ ਕੋਲ ਉਹਨਾਂ ਦੀ ਝੁੱਗੀ ਦੇ ਵਿੱਚ ਆਉਂਦਾ ਸੀ। ਤੇ ਜਦੋਂ ਬੀਤੀ ਰਾਤ ਇਹ ਅੱਗ ਲੱਗਦੀ ਹੈ ਤਾਂ ਡੇਰੇ ਦੇ ਜਿਹੜੇ ਹੋਰ ਚੇਲੇ ਸਨ, ਉਹ ਜਲਦ ਤੋਂ ਜਲਦ ਝੁੱਗੀ ਦੇ ਨੇੜੇ ਪਹੁੰਚਦੇ ਨੇ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਨੇ, ਪਰੰਤੂ ਇਸ ਤੋਂ ਪਹਿਲਾਂ ਕਿ ਅੱਗ ਬੁਝਾਈ ਜਾਂਦੀ, ਡੇਰਾ ਮੁਖੀ ਬਾਬਾ ਸ਼੍ਰੀ ਦਾਸ ਜੀ ਦੀ ਅੱਗ ਵਿੱਚ ਝੁਲਸ ਜਾਣ ਦੇ ਨਾਲ ਮੌਤ ਹੋ ਜਾਂਦੀ ਹੈ। ਉਹਨਾਂ ਨੂੰ ਹਸਪਤਾਲ ਤਾਂ ਲਿਜਾਇਆ ਜਾਂਦਾ ਹੈ, ਪਰੰਤੂ ਇਸ ਤੋਂ ਪਹਿਲਾਂ ਕਿ ਉਹਨਾਂ ਦਾ ਇਲਾਜ ਹੁੰਦਾ, ਉਹਨਾਂ ਦੀ ਅੱਗ ਦੇ ਵਿੱਚ ਝੁਲਸ ਜਾਣ ਦੇ ਨਾਲ ਜਾਨ ਚਲੀ ਜਾਂਦੀ ਹੈ, ਉਹਨਾਂ ਦੀ ਮੌਤ ਹੋ ਜਾਂਦੀ ਹੈ।